ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੇ ਵਿੱਚ ਹੈਗੀ ਆ ਪਿੰਡ ਸੋਹਲ, ਤਹਿਸੀਲ ਗੁਰਦਾਸਪੁਰ ਤੇ ਜ਼ਿਲ੍ਹਾ ਵੀ ਗੁਰ- ਜ਼ਿਲ੍ਹਾ ਵੀ ਗੁਰਦਾਸਪੁਰ।
ਗੁਰਦਾਸਪੁਰ।
ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਦੋ ਵਹਿੜਾਂ ਦਿਖਾਉਣੀਆਂ, ਚੰਗੇ ਕੱਦ ਕਾਠ ਵਾਲੀਆਂ ਤੇ ਚੰਗਾ ਮਿਲਕ ਰਿਕਾਰਡ ਵਾਲੀਆਂ। ਆਪਾਂ ਪਹੁੰਚੇ ਆ ਭਾਜੀ ਸਰਵਨ ਸਿੰਘ ਸੋਹਲ ਹੋਣਾ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਜੀ?
ਹੋਰ ਸੁਣਾਓ ਠੀਕ? ਕਿਰਪਾ ਕਿਰਪਾ ਵਾਹਿਗੁਰੂ, ਮਿਹਰਬਾਨੀ ਜੀ, ਤੁਸੀਂ ਮੌਕਾ ਦਿੱਤਾ।
ਪਹਿਲਾਂ ਤਾਂ ਭਾਜੀ ਤੁਹਾਡਾ ਧੰਨਵਾਦ ਆ ਆਉਣ ਤੇ। ਹਾਂਜੀ ਹਾਂਜੀ।
ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਵੀਰ ਜੀ ਸਰਵਣ ਸਿੰਘ, ਪਿੰਡ ਸੋਹਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਗੁਰਦਾਸਪੁਰ।
ਠੀਕ ਹੈ ਜੀ। ਠੀਕ ਹੈ ਜੀ। ਫੋਨ ਨੰਬਰ ਹੀ ਬੋਲ ਦਿਓ।
ਹਾਂਜੀ ਹਾਂਜੀ। ਫੋਨ ਨੰਬਰ ਭਾਜੀ ਸੱਤ ਅੱਠ ਤਿੰਨ ਸੱਤ ਸੱਤ ਚਾਰ ਜ਼ੀਰੋ ਛੇ ਛੇ ਅੱਠ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਰੀ ਸ਼ੁਰੂਆਤ।
ਹਾਂਜੀ
ਦੱਸੋ ਮੈਂ ਕਿਹਾ ਪਹਿਲੇ ਨੰਬਰ ਤੇ ਕਿੰਨਵਾਂ ਸੂਆ ਸੂਈ ਤੇ ਕੀ ਮਿਲਕ ਰਿਕਾਰਡ ਜੇ?
ਵੀਰ ਜੀ, ਇਹ ਦੂਜੇ ਸੂਏ ਸੂਈ ਜੇ ਵੱਛੀ।
ਠੀਕ ਹੈ ਜੀ।
ਇਹਦੀਆਂ ਦੋ ਚੋਈਆਂ ਹੋ ਗਈਆਂ, ਕੱਲ ਦੀ ਸੂਈ ਵੱਛੀ ਵੀਰ ਜੀ ਇਹ।
ਠੀਕ ਹੈ ਜੀ। ਕਿੰਨਾ ਕੁ ਇਸ ਟਾਈਮ?
ਚੌਦਾਂ ਪੰਦਰਾਂ ਕਿਲੋ ਬੋਲਾ ਵੀਰ ਜੀ ਤਿਆਰ ਆ ਵੱਛੀ ਕੋ।
ਠੀਕ ਹੈ ਜੀ।
ਬਾਕੀ ਸੀਲ ਸਲਾਗਾ ਵੱਛੀ, ਜਿੱਦਾਂ ਮਰਜ਼ੀ ਬਹਿ ਜਾਓ ਵੀਰ ਜੀ। ਠੀਕ ਹੈ ਜੀ।
ਜਵਾਕ ਕੀ ਭਾਜੀ ਇਹਦੇ ਪਿੱਛੇ?
ਜਵਾਕ ਇਹਦੇ ਪਿੱਛੇ ਵੱਛਾ ਜੇ ਭਾਜੀ ਉਹ।
ਠੀਕ ਹੈ ਜੀ। ਮੇਲ ਕਾਫ ਆ ਗਿਆ ਬਾਈ ਜੀ ਇਹਦੇ ਪਿੱਛੇ, ਆਹ ਵਾਲਾ ਚੈੱਕ ਕਰ ਸਕਦੇ, ਬਿਲਕੁਲ ਤਾਜ਼ਾ ਵਾ।
ਹਾਂਜੀ ਹਾਂਜੀ। ਹਾਂਜੀ, ਤੇ ਵੀਰ ਜੀ ਮੂੰਹ ਇਹ ਛੇ ਦੰਦ ਜੇ ਵੱਛੀ।
ਠੀਕ ਹੈ, ਦੰਦਾਂ ਵਿੱਚ ਆ ਗਈ ਜੇ ਛੇ ਦੰਦ।
ਹਾਂਜੀ ਹਾਂਜੀ ਹਾਂਜੀ।
ਖੋਲੋ ਵੀਰ ਜੀ ਨੂੰ, ਖੋਲ ਕੇ ਵਿਖਾਈਏ।
ਚੱਲ ਪਰਿਓ।
ਹਾਂਜੀ ਬਾਈ ਜੀ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਚੰਗੇ ਕੱਦ ਕਾਠ ਵਾਲੀਆਂ ਤੇ ਚੰਗਾ ਮਿਲਕ ਰਿਕਾਰਡ ਵਾਲੀਆਂ। ਕਿੰਨਾ ਕੁ ਚਵਾਈ ਜਾਊਗੀ ਭਾਜੀ ਦੁੱਧ ਇਹ?
ਭਾਜੀ ਵੀਹ ਕਿਲੋ ਦੁੱਧ ਤੇ ਖੁੱਲਾ ਡੁੱਲਾ ਪਵਾਏਗੀ ਵੱਛੀ।
ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਲਾਗੇ ਤੋਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਨੇ। ਐਨ ਥੱਬਾ ਲਾਇਆ ਕਰਮ ਵਾਲੀ ਨੇ ਤੇ ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਚੰਗਾ ਵਾ। ਹਾਂਜੀ ਬਾਈ ਜੀ, ਲਾਗੇ ਤੇ ਤੁਸੀਂ ਚੈੱਕ ਕਰ ਸਕਦੇ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ। ਮਿਲਕ ਵੈਨ ਜੀ ਬਹੁਤ ਚੰਗੀ ਆ। ਬਾਕੀ ਚੰਗੇ ਕੱਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀ।
ਬਾਕੀ ਭਾਜੀ ਜੋ ਕਹਤਾ ਉਹ ਹੋਏਗਾ, ਦੰਦੋਂ ਛੇ ਦੰਦ ਹੀ ਹੈ।
ਠੀਕ ਹੈ ਵੀਰ ਜੀ।
ਹਾਂਜੀ।
ਬਾਈ ਹੁਣਾਂ ਕੋਲ ਚੰਗੇ ਪਸ਼ੂ ਹੁੰਦੇ ਨੇ, ਚੰਗੇ ਜਾਇਜ਼ ਮੁੱਲ ਵਿੱਚ ਹੁੰਦੇ ਆ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਭਾਜੀ ਭਾਵੇਂ ਪਚਾਸੀ ਕਰਾ ਲਓ, ਭਾਵੇਂ ਅੱਸੀ ਕਰਾ ਲਓ, ਹਾਂ ਨਾ ਵੀਰ ਜੀ ਇਹ ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ ਜੀ। ਠੀਕ ਹੈ ਜੀ। ਲਓ ਬਾਈ ਜੀ ਪਝੱਤਰ ਹਜ਼ਾਰ ਦੀ, ਬਾਕੀ ਛੋਟ ਛੱਪਾ ਕਰ ਦਿਓ ਵੀਰਾਂ ਨੂੰ।
ਬਾਕੀ ਕਰ ਦਾਂਗੇ ਮਾਨਤਾਨ ਭਾਜੀ ਮੌਕੇ ਤੇ।
ਠੀਕ ਹੈ ਜੀ। ਬਾਕੀ ਚੰਗੇ ਕੱਦ ਕਾਠ ਵਾਲੀ, ਚੰਗਾ ਮਿਲਕ ਦੇਈ ਜਾਣਾ ਇਹਨੇ।
ਹਾਂਜੀ, ਬਾਕੀ ਕੋਈ
ਤੇ ਆਜੋ ਹੁਣ ਦੂਜੇ ਨੰਬਰ ਤੇ। ਆ ਗਈ ਬਾਈ ਯਾਰ ਸ਼ਹਿਰ ਵਿੱਚ।
ਆਇਆ ਸ਼ੇਰ ਨਸਲ ਦੀ ਭਾਜੀ ਵੱਛੀ ਹੈ।
ਠੀਕ ਹੈ ਜੀ।
ਭਾਜੀ ਵੇਖ ਲਓ, ਮੇਰਾ ਕੱਦ ਛੇ ਫੁੱਟ ਦੇ ਲਾਗੇ ਆ।
ਹਾਂਜੀ ਹਾਂਜੀ, ਚੰਗੇ ਕੱਦ ਕਾਠ ਵਾਲੀ ਹੈ ਨਾ।
ਹਾਂਜੀ,
ਕੀ ਇਹ ਦੱਸਿਓ ਡਿਟੇਲ, ਕਿੰਨਾ ਕੁ ਇਸ ਟਾਈਮ ਤਿਆਰ ਦੁੱਧ?
ਤੇ ਫੁੱਲ ਵੱਡੀ ਆ। ਇਹਦੇ ਕੋਲ ਭਾਜੀ ਬੋਲਾ ਹੀ ਆ ਜੀ ਅਜੇ।
ਅੱਛਾ ਜੀ।
ਇਹ ਸੂਈ ਦੇ ਵਿੱਚ ਜੀ ਪਰਸੋਂ ਦੀ, ਪਰਸੋਂ ਸ਼ਾਮੀ ਸੂਈ ਦੇ ਵਿੱਚ ਜੀ।
ਠੀਕ ਠੀਕ ਹੈ, ਠੀਕ ਹੈ ਜੀ।
ਇਹਦੇ ਕੋਲ ਸੋਲਾਂ ਸਤਾਰਾਂ ਕਿਲੋ ਬੋਲਾ ਹੋਏਗਾ ਵੀਰ ਜੀ।
ਇਸ ਟਾਈਮ ਮੌਕੇ ਤੇ।
ਹਾਂਜੀ, ਤਿਆਰ। ਹਾਂਜੀ, ਬਾਕੀ ਠੰਡੀ ਠੰਡੀ ਵੀਰ ਜੀ ਇਹ ਵੀ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਚੰਗਾ। ਠੀਕ ਹੈ ਜੀ।
ਠੀਕ ਹੈ ਜੀ।
ਖੋਲੋ ਵੀਰ ਜੀ ਨੂੰ, ਖੋਲ ਕੇ ਫਿਰ ਵਿਖਾਈਏ। ਜਵਾਕ ਇਹਦੇ ਪਿੱਛੇ ਭਾਜੀ?
ਇਹਦੇ ਪਿੱਛੇ ਵੱਛੀ ਜੇ ਭਾਜੀ।
ਠੀਕ ਹੈ ਜੀ।
ਹਾਂਜੀ, ਵੱਛੀ ਉਹ ਬੱਜੀ।
ਹਾਂਜੀ ਬਾਈ ਜੀ, ਆਹ ਵਾਲਾ ਜਵਾਕ ਜੇ ਇਹਦਾ, ਫੀਮੇਲ ਕਾਫ ਆ ਗਿਆ ਪਿੱਛੇ ਤੇ ਚੰਗੇ ਸੀਮਨ ਦੀ ਹੈ ਵੀ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਚੰਗੇ ਤਗੜੇ ਕੱਦ ਕਾਠ ਦੀ ਆ। ਹੈ ਸ਼ਹਿਰ ਵਿੱਚ ਆ ਗਈ ਆ। ਜੇ ਲਾਗੇ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੇ ਮਿਲਕ ਵੈਨ ਦੀ ਵੀ ਦੇਖ ਸਕਦੇ ਹਵਾਨੇ ਤੇ ਨਾੜਾਂ ਦੀ।
ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ, ਤੁਹਾਨੂੰ ਲਾਗੇ ਤੋਂ ਦਿਖਾਉਂਦੇ ਆ। ਆ ਜਾਓ ਆਣ ਵੀਰ ਜੀ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਫੇਸ ਕੁਆਲਿਟੀ। ਰੋਕਿਓ ਮਾੜਾ ਜਿਹਾ, ਰੋਕਿਓ ਰੋਕਿਓ,
ਲਓ ਪਤਾ ਲਿਆ, ਲਓ ਲਓ।
ਡਰਦੀ ਆ ਥੋੜਾ ਜਿਹਾ ਸਾਡੇ ਕੋਲੋਂ।
ਹਾਂਜੀ,
ਹਾਂਜੀ ਵੀਰ ਜੀ, ਲਾਗੇ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ। ਐਂ ਦੀ ਮਾੜਾ ਜਿਹਾ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾ ਦਿਓ।
ਕਰ ਲਓ, ਕਰ ਲਓ, ਚੈੱਕ ਕਰ ਲਓ।
ਲੈ ਜਾਓ, ਲੈ ਜਾਓ, ਕੋਈ ਡਰਦੇ ਸਾਡੇ ਕੋਲੋਂ ਪਸ਼ੂ।
ਅੰਦਰ ਕਰ ਲਓ, ਕੋਈ ਗੱਲ ਨੀ। ਬੱਚੇ ਦਾ ਕਰ ਲਓ।
ਬਾਕੀ ਚੰਗੇ ਕੱਦ ਕਾਠ ਵਾਲੀ ਹੈ, ਕੋਈ ਵੀਰ ਸਾਂਭ ਵਾਲਾ ਲੈ ਜੂਗੇ ਤਾਂ ਚੰਗਾ ਮਿਲਕ ਚਵਾਈ ਜਾਣਾ ਇਹਨੇ। ਹਾਂਜੀ ਬਾਈ ਜੀ, ਲਾਗੇ ਤੋਂ ਚੈੱਕ ਕਰੋ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਇਹਦਾ ਵੀ, ਐਨ ਗਿੱਟ ਗਿੱਟ ਤੇ ਥਣ ਲੱਗਾ ਵਾ।
ਬਾਕੀ ਠੰਡੀ ਠੰਡੀ ਭਾਜੀ, ਜਿੱਦਾਂ ਮਰਜ਼ੀ ਬਹੁ ਭਾਜੀ,
ਬਾਕੀ ਐਨ ਠੰਡੀ ਸੀਲ ਹੈ ਵੈੜ, ਕੋਈ ਚੱਕਰ ਨਹੀਂ, ਕੋਈ ਵੰਗਾ ਵੁੰਗਾ ਕੋਈ ਨਹੀਂ ਪਾਉਂਦੇ ਭਾਜੀ।
ਕੋਈ ਮੰਗਾ ਮੁੰਗਾ ਨਹੀਂ ਜੀ, ਬਿਲਕੁਲ ਦੋਨੇ ਵਹਿੜਾਂ ਸੀਲ ਸਲਾਗਾ ਵੀਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਕੀ ਮੁੱਲ ਭਾਜੀ ਇਹਦਾ ਫਿਰ?
ਇਹਦਾ ਮੁੱਲ ਭਾਜੀ ਪਚਾਨਵੇਂ।
ਹਾਂ ਨਾ।
ਹਾਂ ਨਾ ਵੀਰ ਜੀ, ਪਚਾਸੀ ਹਜ਼ਾਰ ਦੇ ਦਾਂਗੇ ਤੁਸੀਂ।
ਲਓ ਬਾਈ ਜੀ, ਪਚਾਸੀ ਹਜ਼ਾਰ ਦੀ, ਬਾਕੀ ਚੰਗੇ ਕੱਦ ਕਾਠ ਵਾਲੀ ਹੈ। ਤੇ ਕਿੰਨਾ ਕੁ ਚਵਾਈ ਜਾਊਗੀ ਇਹ ਦੁੱਧ?
ਭਾਜੀ ਘਰ ਵਾਲੇ ਤੇ ਕਹਿੰਦੇ ਪਹਿਲੇ ਸੂਏ ਪੱਚੀ ਕਿਲੋ ਚ ਹੋਇਆ, ਐਰਕਾਂ ਉਮੀਦ ਆ ਕਿ ਭਾਜੀ ਤੀਹ ਨੂੰ ਹੱਥ ਫਿਰੇਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਬੱਚਾ ਵੀ ਮਗਰ ਚੰਗਾ ਭਾਜੀ ਇਹਦੇ।
ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ ਦੋਵਾਂ ਵੈੜਾਂ ਦੀ। ਹਾਂਜੀ, ਫੀਮੇਲ ਕਾਫ ਆ ਗਿਆ, ਬਹੁਤ ਸ਼ਾਨਦਾਰ ਉਹ ਵੀ, ਤੇ ਚੰਗੇ ਸੀਮਨ ਦਾ ਵਾ।
ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰ।